ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ ਇੱਕ, ਜਦੋਂ ਵੀ ਔਰਤਾਂ ਆਪਣੇ ਬਾਥਰੂਮ ਨੂੰ ਸਾਫ਼ ਕਰਕੇ ਹਟਣ ਤਾਂ ਉਸ ਵਿੱਚ ਇੱਕ ਸੰਤਰੇ ਦੇ ਛਿਲਕੇ ਰੱਖ ਦਿਓ, ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਬਾਥਰੂਮ ਵਿੱਚ ਬਹੁਤ ਹੀ ਵਧੀਆ ਖੁਸ਼ਬੂ ਆਵੇਗੀ। ਨੰਬਰ ਦੋ, ਜੇਕਰ ਤੁਸੀਂ ਆਪਣੇ ਚਿਹਰੇ ਨੂੰ ਜਲਦੀ ਨਾਲ ਸਾਫ਼ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਵੇਰੇ ਅਤੇ ਸ਼ਾਮ ਨੂੰ ਆਪਣੇ ਚਿਹਰੇ ਉੱਪਰ ਕਾਟਨ ਦੀ ਮਦਦ ਨਾਲ ਦੁੱਧ ਲਗਾਓ, ਪੰਦਰਾਂ ਮਿੰਟ ਬਾਅਦ ਸਾਫ਼ ਪਾਣੀ ਨਾਲ ਧੋ ਦਿਓ। ਨੰਬਰ ਤਿੰਨ, ਜਿਹੜੀਆਂ ਔਰਤਾਂ ਆਪਣੇ ਘਰ ਦੇ ਹਰ ਕੋਨੇ ਦੇ ਸਮਾਨ ਨੂੰ ਸਹੀ ਜਗ੍ਹਾ ਉੱਪਰ ਰੱਖਦੀਆਂ ਹਨ, ਉਹਨਾਂ ਔਰਤਾਂ ਦੇ ਤੋਂ ਘਰ ਦਾ ਹਰ ਮੈਂਬਰ ਬਹੁਤ ਖੁਸ਼ ਹੁੰਦਾ ਹੈ, ਕਿਉਂਕਿ ਉਹਨਾਂ ਨੂੰ ਹਰ ਚੀਜ਼ ਆਸਾਨੀ ਨਾਲ ਮਿਲ ਜਾਂਦੀ ਹੈ। ਨੰਬਰ ਚਾਰ, ਜੇਕਰ ਤੁਹਾਡੇ ਚਿਹਰੇ ਉੱਪਰ ਛਾਈਆਂ ਪੈ ਗਈਆਂ ਹੋਣ ਤਾਂ ਹਫ਼ਤੇ ਵਿੱਚ ਦੋ ਵਾਰ ਆਲੂ ਦਾ ਰਸ ਆਪਣੇ ਚਿਹਰੇ ਉੱਪਰ ਲਗਾਓ। ਇਸ ਨਾਲ ਚਿਹਰੇ ਉੱਪਰ ਬਹੁਤ ਹੀ ਚਮਕ ਆਵੇਗੀ ਤੇ ਨਾਲ ਹੀ ਛਾਈਆਂ ਵੀ ਖਤਮ ਹੋਣ ਲੱਗ ਜਾਣਗੀਆਂ। ਨੰਬਰ ਪੰਜ, ਜਦੋਂ ਵੀ ਔਰਤਾਂ ਆਪਣੇ ਚਿਹਰੇ ਉੱਪਰ ਫਾਊਂਡੇਸ਼ਨ ਲਗਾਉਂਦੀਆਂ ਹਨ, ਉਸੇ ਸਮੇਂ ਕਦੇ ਵੀ ਉਹਨਾਂ ਨੂੰ ਬਰੱਸ਼ ਜਾਂ ਫਿਰ ਬਿਊਟੀ ਬਲੈਂਡਰ ਦੋਨਾਂ ਦਾ ਇਸਤੇਮਾਲ ਇਕੱਠਾ ਨਹੀਂ ਕਰਨਾ ਚਾਹੀਦਾ। ਦੋਨਾਂ ਵਿੱਚ ਹਮੇਸ਼ਾ ਇੱਕ ਹੀ ਵਰਤੋ, ਪੂਰੀ ਤਰ੍ਹਾਂ ਨਾਲ ਕਲੀਨ ਕਰਨ ਕਰਕੇ। ਨੰਬਰ ਛੇ, ਜੇਕਰ ਤੁਸੀਂ ਹਰੇ ਮਟਰਾਂ ਨੂੰ ਬਣਾਉਣ ਸਮੇਂ ਉਹਨਾਂ ਦਾ ਰੰਗ ਹਰਾ ਹੀ ਰੱਖਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਉਬਾਲਦੇ ਸਮੇਂ ਉਹਨਾਂ ਵਿੱਚ ਇੱਕ ਚੁਟਕੀ ਚੀਨੀ ਦੀ ਮਿਕਸ ਕਰ ਦਿਓ। ਨੰਬਰ ਸੱਤ, ਜੇਕਰ ਤੁਹਾਡੇ ਵਿੱਚ ਆਇਰਨ ਦੀ ਕਮੀ ਹੈ ਹੋ ਰਹੀ ਹੈ ਤਾਂ ਰੋਜ਼ਾਨਾ ਇੱਕ ਡਾਰਕ ਚਾਕਲੇਟ ਖਾਓ, ਪਰ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਇਸ ਵਿੱਚ ਸ਼ੂਗਰ ਜ਼ਿਆਦਾ ਨਹੀਂ ਹੋਣਾ ਚਾਹੀਦਾ, ਚਾਕਲੇਟ ਜ਼ਿਆਦਾ ਚਾਕਲੇਟ ਜ਼ਿਆਦਾ ਹੋਣੀ ਚਾਹੀਦੀ ਹੈ। ਨੰਬਰ ਅੱਠ, ਕਦੇ-ਕਦੇ ਖੁਸ਼ਖਬਰੀ ਆਪਣੇ ਤੱਕ ਹੀ ਰੱਖਣੀ ਚਾਹੀਦੀ ਹੈ, ਕਿਉਂਕਿ ਹਰ ਕੋਈ ਉਸ ਖੁਸ਼ਖਬਰੀ ਤੋਂ ਖੁਸ਼ ਨਹੀਂ ਹੁੰਦਾ। ਨੰਬਰ ਨੌ, ਜਿਹੜੀਆਂ ਔਰਤਾਂ ਆਪਣੇ ਕੱਪੜੇ ਖੁਦ ਸਿਲਾਈ ਕਰਦੀਆਂ ਹਨ, ਉਹ ਔਰਤਾਂ ਕਦੇ ਵੀ ਦੂਸਰਿਆਂ ਦੇ ਕੱਪੜੇ ਖਰਾਬ ਨਹੀਂ ਕਰਨਗੀਆਂ। ਨੰਬਰ ਦਸ, ਪਾਣੀ ਤੇ ਬੋਲੀ ਦੋਹਾਂ ਵਿੱਚ ਹੀ ਸਾਡੀ ਮੂਰਤ ਦਿਖਾਈ ਦਿੰਦੀ ਹੈ। ਜੇਕਰ ਪਾਣੀ ਸਾਫ਼ ਹੋਵੇ ਤਾਂ ਤਸਵੀਰ ਤੇ ਜੇਕਰ ਬੋਲੀ ਮਿੱਠੀ ਹੋਵੇ ਤਾਂ ਕਿਰਦਾਰ ਦਿਖਾਈ ਦਿੰਦਾ ਹੈ। ਨੰਬਰ ਗਿਆਰਾਂ, ਜਦੋਂ ਵੀ ਤੁਸੀਂ ਲਸਣ ਨੂੰ ਹੱਥਾਂ ਨਾਲ ਪੀਸਦੇ ਹੋ ਤਾਂ ਉਸ ਵਿੱਚ ਹਲਕਾ ਜਿਹਾ ਨਮਕ ਜ਼ਰੂਰ ਪਾਓ। ਇਸ ਤਰ੍ਹਾਂ ਕਰਨ ਨਾਲ ਲਸਣ ਕਦੇ ਵੀ ਬਰਤਨ ਤੋਂ ਬਾਹਰ ਨਹੀਂ ਆਵੇਗਾ ਤੇ ਨਾਲ ਹੀ ਕੁੱਟਿਆ ਵੀ ਵਧੀਆ ਤਰੀਕੇ ਨਾਲ ਜਾਵੇਗਾ। ਨੰਬਰ ਬਾਰਾਂ, ਜਿੰਨੀ ਗੰਭੀਰਤਾ ਨਾਲ ਤੁਸੀਂ ਰਿਸ਼ਤੇ ਕਾਇਮ ਰੱਖੋਗੇ, ਉਨੀ ਹੀ ਜ਼ਿਆਦਾ ਗੰਭੀਰਤਾ ਨਾਲ ਲੋਕ ਤੁਹਾਡਾ ਦਿਲ ਦੁਖਾਉਣਗੇ। ਨੰਬਰ ਤੇਰਾਂ, ਜਿਹੜੀਆਂ ਔਰਤਾਂ ਦਾ ਨਾਮ ਐਮ ਤੋਂ ਸ਼ੁਰੂ ਹੁੰਦਾ ਹੋਵੇ, ਉਹ ਔਰਤਾਂ ਦੂਸਰੇ ਉੱਪਰ ਯਕੀਨ ਬਹੁਤ ਜਲਦੀ ਕਰ ਲੈਂਦੀਆਂ ਹਨ, ਪਰ ਇਹ ਅਕਸਰ ਧੋਖਾ ਹੀ ਖਾਂਦੀਆਂ ਹਨ। ਨੰਬਰ ਚੌਦਾਂ, ਜ਼ਿੰਦਗੀ ਵਿੱਚ ਸਭ ਤੋਂ ਔਖਾ ਕੰਮ ਆਸਾਨੀ ਨਾਲ ਜਿਉਣਾ ਹੈ। ਨੰਬਰ ਪੰਦਰਾਂ, ਫਾਊਂਡੇਸ਼ਨ ਲਗਾਉਣ ਸਮੇਂ ਕਦੇ ਵੀ ਨਾ ਕਰੋ ਇਹ ਚਾਰ ਗਲਤੀਆਂ। ਪਹਿਲੀ, ਕਦੇ ਵੀ ਹੱਦ ਤੋਂ ਜ਼ਿਆਦਾ ਫਾਊਂਡੇਸ਼ਨ ਆਪਣੇ ਚਿਹਰੇ ਉੱਪਰ ਨਾ ਲਗਾਓ। ਦੂਸਰਾ, ਹਮੇਸ਼ਾ ਫਾਊਂਡੇਸ਼ਨ ਬਿਊਟੀ ਬਲੈਂਡਰ ਦੀ ਵਰਤੋਂ ਇਸ ਦੀ ਸੈਟਿੰਗ ਕਰੋ। ਤੀਸਰਾ, ਬਿਨਾਂ ਪ੍ਰਾਈਮਰ ਤੋਂ ਕਦੇ ਵੀ ਚਿਹਰੇ ਉੱਪਰ ਫਾਊਂਡੇਸ਼ਨ ਨਾ ਲਗਾਓ। ਚੌਥਾ, ਹਮੇਸ਼ਾ ਆਪਣੀ ਸਕਿਨ ਦੇ ਨਾਲ ਦਾ ਹੀ ਫਾਊਂਡੇਸ਼ਨ ਵਰਤੋ, ਜਿਸ ਨਾਲ ਤੁਸੀਂ ਹਮੇਸ਼ਾ ਸਹੀ ਮੇਕਅਪ ਕਰ ਸਕੋਗੇ ਤੇ ਸੁੰਦਰ ਲੱਗੋਗੇ। ਨੰਬਰ ਸੋਲਾਂ, ਉਹਨਾਂ ਦੀ ਪਰਵਾਹ ਨਾ ਕਰੋ ਜਿਨ੍ਹਾਂ ਦਾ ਵਿਸ਼ਵਾਸ ਸਮੇਂ ਦੇ ਨਾਲ ਬਦਲ ਜਾਵੇ। ਪਰਵਾਹ ਹਮੇਸ਼ਾ ਉਹਨਾਂ ਦੀ ਕਰੋ ਜਿਨ੍ਹਾਂ ਦਾ ਵਿਸ਼ਵਾਸ ਤੁਹਾਡੇ ਵਿੱਚ ਉਦੋਂ ਵੀ ਰਹੇ ਜਦੋਂ ਤੁਹਾਡਾ ਸਮਾਂ ਬਦਲ ਜਾਵੇ। ਨੰਬਰ ਸਤਾਰਾਂ, ਜੇਕਰ ਤੁਸੀਂ ਉਮਰ ਦੇ ਨਾਲ ਚਮੜੀ ਦੇ ਢਿੱਲੇ ਹੋਣ ਦੀ ਸਮੱਸਿਆ ਦਾ ਸਾਹਮਣਾ ਕਰ ਰਹੇ ਹੋ ਤਾਂ ਤੁਹਾਨੂੰ ਹਫ਼ਤੇ ਵਿੱਚ ਘੱਟੋ ਘੱਟ ਇੱਕ ਵਾਰ ਚਿਹਰੇ ਦੀ ਮਾਲਿਸ਼ ਕਰਨੀ ਚਾਹੀਦੀ ਹੈ ਤੇ ਚਮੜੀ ਦੀ ਸਕਰਬਿੰਗ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨਾਲ ਚਮੜੀ ਟਾਈਟ ਰਹੇਗੀ ਤੇ ਇਸ ਨੂੰ ਹਾਈਡਰੇਟ ਰੱਖਣ ਵਿੱਚ ਵੀ ਮਦਦ ਮਿਲੇਗੀ। ਚਿਹਰੇ ਦੀ ਮਾਲਿਸ਼ ਲਈ ਨਾਰੀਅਲ ਜਾਂ ਜੈਤੂਨ ਦੇ ਤੇਲ ਦੀ ਵਰਤੋਂ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਸਕਰਬ ਕਰਨ ਤੋਂ ਬਾਅਦ ਚਮੜੀ ਨੂੰ ਹਾਈਡਰੇਟ ਰੱਖਣ ਲਈ ਐਲੋਵੀਰਾ ਦੀ ਵਰਤੋਂ ਕਰਨੀ ਜ਼ਰੂਰ ਚਾਹੀਦੀ ਹੈ। ਨੰਬਰ ਅਠਾਰਾਂ, ਸੁੱਖ ਤੇ ਦੁੱਖ ਜ਼ਿੰਦਗੀ ਦੇ ਬਗੀਚੇ ਦੇ ਦੋ ਪੌਦੇ ਨੇ, ਮਨੁੱਖ ਖੁਦ ਇਸ ਦਾ ਮਾਲੀ ਹੈ। ਨੰਬਰ ਉੱਨੀ, ਜਦੋਂ ਵੀ ਤੁਸੀਂ ਬਲੀਚ ਨੂੰ ਆਪਣੇ ਚਿਹਰੇ ਉੱਪਰ ਲਗਾਉਂਦੇ ਹੋ ਤਾਂ ਜ਼ਿਆਦਾ ਕੈਮੀਕਲ ਨਾ ਪਾਓ, ਤੁਹਾਡੇ ਚਿਹਰੇ ਨੂੰ ਖਰਾਬ ਕਰ ਸਕਦਾ ਹੈ। ਸੀਮਤ ਮਾਤਰਾ ਵਿੱਚ ਹੀ ਕੈਮੀਕਲ ਦੀ ਵਰਤੋਂ ਕਰੋ। ਨੰਬਰ ਵੀਹ, ਤੇਰਾ ਮੇਰਾ, ਛੋਟਾ ਵੱਡਾ, ਆਪਣਾ ਪਰਾਇਆ ਮਨ ਵਿੱਚੋਂ ਮਿਟਾ ਦਿਓ, ਫਿਰ ਸਭ ਤੁਹਾਡੇ ਤੇ ਸਭ ਤੁਸੀਂ ਸਭ ਦੇ ਹੋ। ਨੰਬਰ ਇੱਕੀ, ਜਦੋਂ ਵੀ ਔਰਤਾਂ ਕੱਪੜਿਆਂ ਨੂੰ ਪ੍ਰੈਸ ਕਰਨਾ ਸ਼ੁਰੂ ਕਰਦੀਆਂ ਹਨ ਤਾਂ ਉਹਨਾਂ ਨੂੰ ਉੱਪਰ ਪਹਿਲਾਂ ਹੀ ਹਲਕਾ ਜਿਹਾ ਪਾਣੀ ਦਾ ਛਿੜਕਾਅ ਕਰ ਲਓ। ਇਸ ਨਾਲ ਬੜੀ ਆਸਾਨੀ ਨਾਲ ਤੇ ਜਲਦੀ ਹੋ ਜਾਵੇਗੀ, ਜਿਸ ਨਾਲ ਤੁਹਾਡਾ ਸਮਾਂ ਵੀ ਖਰਾਬ ਨਹੀਂ ਹੋਵੇਗਾ। ਨੰਬਰ ਬਾਈ, ਕਿੱਥੇ ਮਿਲਦੇ ਨੇ ਲੋਕ ਮਨ ਦੇ ਮੁਤਾਬਿਕ, ਕੁਝ ਸਾਨੂੰ ਵੀ ਢਲਣਾ ਪੈਂਦਾ ਉਹਨਾਂ ਦੇ ਮੁਤਾਬਿਕ। ਨੰਬਰ ਤੇਈ, ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਆਪਣੇ ਚਿਹਰੇ ਉੱਪਰ ਵਰਤਦੇ ਹੋ ਤਾਂ ਉਸ ਨੂੰ ਪਹਿਲਾਂ ਇੱਕ ਦੋ ਹਫ਼ਤੇ ਦੀ ਲਗਾਤਾਰ ਵਰਤ ਕੇ ਵੇਖੋ। ਜੇਕਰ ਅਸਰ ਹੋ ਰਿਹਾ ਹੈ ਤਾਂ ਲਗਾਤਾਰ ਵਰਤ ਵਰ ਨਹੀਂ ਵਰਤੋ, ਨਹੀਂ ਤਾਂ ਛੱਡ ਦਿਓ। ਨੰਬਰ ਚੌਵੀ, ਆਪਣੇ ਕੋਲ ਮੌਜੂਦ ਤਿੰਨ ਸ਼ਕਤੀਸ਼ਾਲੀ ਸਾਧਨਾਂ ਨੂੰ ਕਦੇ ਨਾ ਭੁੱਲੋ: ਪਿਆਰ, ਅਰਦਾਸ ਅਤੇ ਮਾਫੀ। ਨੰਬਰ ਪੱਚੀ, ਜਦੋਂ ਵੀ ਤੁਸੀਂ ਮਿਕਸੀ ਵਾਲੇ ਕੱਪ ਵਿੱਚ ਕੁਝ ਪੀਸਦੇ ਹੋ ਤਾਂ ਉਸ ਨੂੰ ਧੋਂਦੇ ਹੋ ਤਾਂ ਉਹ ਕਦੇ ਵੀ ਜਲਦੀ ਸੁੱਕਦੇ ਨਹੀਂ। ਸਾਨੂੰ ਜਲਦੀ ਸੁਕਾਉਣ ਲਈ ਰੋਟੀ ਲਾਹੁਣ ਤੋਂ ਬਾਅਦ ਤਵੇ ਉੱਪਰ ਮੁੱਦਾ ਮਾਰ ਦਿਓ। ਇਸ ਤਰੀਕੇ ਨਾਲ ਉਹ ਆਸਾਨੀ ਨਾਲ ਸੁੱਕ ਜਾਣਗੇ। ਨੰਬਰ ਛੱਬੀ, ਜ਼ਿੰਮੇਵਾਰੀ ਰਾਹ ਲੱਭਦੀ ਹੈ ਤੇ ਗੈਰ ਜ਼ਿੰਮੇਵਾਰੀ ਬਹਾਨੇ ਬਣਾਉਂਦੀ ਹੈ। ਨੰਬਰ ਸਤਾਈ, ਕਈ ਵਾਰ ਸਾਡੀ ਪ੍ਰੈਸ ਨੂੰ ਕਈ ਕੱਪੜਾ ਚਿਪਕ ਜਾਂਦਾ ਹੈ, ਜਿਸ ਨੂੰ ਉਤਾਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਅਜਿਹੇ ਵਿੱਚ ਤੁਸੀਂ ਕੋਈ ਖਾਣ ਵਾਲੀ ਦਵਾਈ ਵਾਲੀ ਗੋਲੀ ਲੈ ਕੇ ਉਸ ਨੂੰ ਪ੍ਰੈਸ ਉੱਪਰ ਚੰਗੀ ਤਰ੍ਹਾਂ ਨਾਲ ਘਸਾ ਦਿਓ। ਇਸ ਤਰੀਕੇ ਨਾਲ ਪ੍ਰੈਸ ਉੱਪਰ ਪ੍ਰੈਸ ਬਹੁਤ ਹੀ ਆਸਾਨੀ ਨਾਲ ਸਾਫ਼ ਹੋ ਜਾਵੇਗੀ। ਨੰਬਰ ਅਠਾਈ, ਜੇਕਰ ਕੋਈ ਤਾਰੀਫ ਕਰੇ ਤਾਂ ਤੁਰੰਤ ਨੱਚਣਾ ਸ਼ੁਰੂ ਨਾ ਕਰੋ। ਯਾਦ ਰੱਖੋ, ਤਾਰੀਫ ਦੇ ਪੁਲ ਦੇ ਹੇਠੋਂ ਮਤਲਬ ਦੀਆਂ ਨਦੀਆਂ ਵਗਦੀਆਂ ਨੇ। ਨੰਬਰ ਉਨੱਤੀ, ਜੇਕਰ ਤੁਸੀਂ ਆਪਣੇ ਹੱਥਾਂ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਆਪਣੇ ਹੱਥਾਂ ਉੱਪਰ ਪਹਿਲਾਂ ਕਾਫੀ ਸਾਰਾ ਲੋਸ਼ਨ ਲਗਾ ਲਓ ਤੇ ਫਿਰ ਉਸ ਉੱਪਰ ਹਲਕਾ ਜਿਹਾ ਪਾਣੀ ਲਗਾ ਕੇ ਕੁਝ ਸਮੇਂ ਆਪਣੇ ਹੱਥਾਂ ਨੂੰ ਰਗੜੋ ਤੇ ਫਿਰ ਸਾਫ਼ ਪਾਣੀ ਨਾਲ ਧੋ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਬਹੁਤ ਹੱਥਾਂ ਉੱਪਰ ਬਹੁਤੀ ਚਮਕ ਆ ਜਾਵੇਗੀ ਤੇ ਤੁਹਾਨੂੰ ਕਦੇ ਵੀ ਪਾਰਲਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ ਤੀਹ, ਕਈ ਵਾਰੀ ਸਾਨੂੰ ਜ਼ਿੰਦਗੀ ਦੇ ਉਹ ਕਰਜ਼ ਦੀ ਕਰਜ਼ ਵੀ ਮੋੜਨੇ ਪੈਂਦੇ ਨੇ ਜੋ ਅਸੀਂ ਕਦੇ ਲਏ ਹੀ ਨਹੀਂ ਹੁੰਦੇ। ਨੰਬਰ ਇਕੱਤੀ, ਜਦੋਂ ਵੀ ਔਰਤਾਂ ਆਪਣੇ ਕੱਪੜੇ ਧੋਣੀਆਂ ਸ਼ੁਰੂ ਕਰਦੀਆਂ ਹਨ ਤਾਂ ਜੇਕਰ ਉਹਨਾਂ ਨੂੰ ਕੁਝ ਸਮਾਂ ਪਹਿਲਾਂ ਹੀ ਸਰਫ ਤੇ ਕੋਸੇ ਗੁਣਗੁਣੇ ਪਾਣੀ ਵਿੱਚ ਭਿਓ ਕੇ ਰੱਖ ਦੇਣ ਤਾਂ ਫਿਰ ਇਸ ਤਰੀਕੇ ਨਾਲ ਉਹ ਬਹੁਤ ਹੀ ਆਸਾਨੀ ਨਾਲ ਤੇ ਜਲਦੀ ਉੱਤੋਂ ਆਸਾਨੀ ਨਾਲ ਧੋਤੇ ਜਾ ਸਕਦੇ ਹਨ ਅਤੇ ਨਾਲ ਹੀ ਆਸਾਨੀ ਨਾਲ ਸਾਫ਼ ਵੀ ਹੋ ਜਾਂਦੇ ਹਨ। ਨੰਬਰ ਬੱਤੀ, ਜਿੱਤ ਦੀ ਆਦਤ ਚੰਗੀ ਹੈ, ਪਰ ਕੁਝ ਰਿਸ਼ਤਿਆਂ ਵਿੱਚੋਂ ਹਾਰ ਜਾਣਾ ਹੀ ਬਿਹਤਰ ਹੁੰਦਾ। ਨੰਬਰ ਤੇਤੀ, ਜਿਹੜੀਆਂ ਔਰਤਾਂ ਗਰਭਵਤੀ ਹੁੰਦੀਆਂ ਹਨ, ਉਹਨਾਂ ਨੂੰ ਕਦੇ ਵੀ ਜ਼ਿਆਦਾ ਸਮਾਂ ਪੈਰਾਂ ਨੂੰ ਲਮਕਾ ਕੇ ਜਾਂ ਫਿਰ ਜ਼ਿਆਦਾ ਖੜ੍ਹਨਾ ਨਹੀਂ ਚਾਹੀਦਾ, ਜਿਸ ਇਸ ਨਾਲ ਉਹਨਾਂ ਦੇ ਪੈਰਾਂ ਵਿੱਚ ਖੂਨ ਇਕੱਠਾ ਹੋਣ ਲੱਗ ਜਾਂਦਾ ਹੈ, ਜਿਸ ਨਾਲ ਪੈਰਾਂ ਉੱਪਰ ਸੋਜ ਆਉਣ ਲੱਗ ਜਾਂਦੀ ਹੈ। ਨੰਬਰ ਚੌਂਤੀ, ਜਿਹੜੇ ਰਿਸ਼ਤੇ ਵਿੱਚ ਇੱਜ਼ਤ ਨਾ ਹੋਵੇ ਉਸ ਰਿਸ਼ਤੇ ਵਿੱਚ ਨਾ ਰਹਿਣਾ ਹੀ ਬਿਹਤਰ ਹੈ। ਨੰਬਰ ਪੈਂਤੀ, ਜਦੋਂ ਵੀ ਔਰਤਾਂ ਕੱਪੜਿਆਂ ਨੂੰ ਕੱਟਣਾ ਸ਼ੁਰੂ ਕਰਦੀਆਂ ਹਨ ਤਾਂ ਉਸ ਸਮੇਂ ਉਹਨਾਂ ਨੂੰ ਪਹਿਲਾਂ ਪੂਰੀ ਤਰ੍ਹਾਂ ਸੂਟ ਦਾ ਸਹੀ ਤਰੀਕੇ ਨਾਲ ਨਾਪ ਲੈ ਕੇ ਫਰਸ਼ ਉੱਪਰ ਲਿਖ ਲੈਣਾ ਚਾਹੀਦਾ ਹੈ, ਜਿਸ ਨਾਲ ਸੂਟ ਨੂੰ ਜਲਦੀ ਤੇ ਆਸਾਨੀ ਨਾਲ ਕੱਟਿਆ ਜਾ ਸਕਦਾ ਹੈ। ਨੰਬਰ ਛੱਤੀ, ਪਹਿਲਾਂ ਘਰ ਕੱਚੇ ਹੁੰਦੇ ਸੀ ਤੇ ਰਿਸ਼ਤੇ ਪੱਕੇ ਹੁੰਦੇ ਸੀ, ਹੁਣ ਘਰ ਪੱਕੇ ਨੇ ਤੇ ਰਿਸ਼ਤੇ ਕੱਚੇ ਨੇ। ਨੰਬਰ ਸੈਂਤੀ, ਜਦੋਂ ਵੀ ਔਰਤਾਂ ਆਪਣੀਆਂ ਅੱਖਾਂ ਉੱਪਰ ਨਲ ਨਕਲੀ ਪਲਕਾਂ ਲਗਾਉਂਦੀਆਂ ਹਨ ਤਾਂ ਉਹਨਾਂ ਨੂੰ ਕਦੇ ਵੀ ਰੁਮਾਲ ਨਾਲ ਟੱਚ ਨਾ ਕਰੋ। ਇਸ ਨਾਲ ਉਹ ਉਤਰ ਬਹੁਤ ਹੀ ਜਲਦੀ ਜਾਂਦੀਆਂ ਹਨ, ਜਿਸ ਨਾਲ ਉਹ ਸਾਡੀ ਲੁੱਕ ਨੂੰ ਖਰਾਬ ਕਰ ਦਿੰਦੀਆਂ ਹਨ। ਨੰਬਰ ਅਠੱਤੀ, ਜੋ ਤੁਹਾਡਾ ਮੁੱਲ ਨਹੀਂ ਸਮਝ ਸਕਿਆ ਉਸ ਨੂੰ ਸਮਝਾਉਣ ਨਾਲ ਕੀਮਤ ਹੋਰ ਵੀ ਘੱਟ ਜਾਂਦੀ ਹੈ। ਨੰਬਰ ਉਨਤਾਲੀ, ਐਲੋਵੀਰਾ ਦਾ ਪੌਦਾ ਹਰ ਇੱਕ ਘਰ ਦੇ ਵਿੱਚ ਪਾਇਆ ਜਾਂਦਾ ਹੈ। ਚਮੜੀ ਲਈ ਬਹੁਤ ਹੀ ਲਾਭਕਾਰੀ ਹੈ। ਇਸ ਦੇ ਉੱਪਰਲੀ ਪਰਤ ਛਿੱਲ ਕੇ ਇਸ ਦੇ ਨਿਚਲੀ ਗੁੱਦ ਚਿਹਰੇ ਤੇ ਮਾਲਿਸ਼ ਕਰੋ। ਚਿਹਰੇ ਦੀ ਮਾਲਿਸ਼ ਕਰਨ ਨਾਲ ਕਰਨਾ ਬਹੁਤ ਹੀ ਫਾਇਦੇਮੰਦ ਹੈ। ਨੰਬਰ ਚਾਲੀ, ਜ਼ਰੂਰਤ ਤੋਂ ਜ਼ਿਆਦਾ ਸੋਚਣਾ ਖੁਸ਼ੀਆਂ ਖੋਹ ਲੈਂਦਾ ਹੈ। ਨੰਬਰ ਇਕਤਾਲੀ, ਜੇਕਰ ਤੁਹਾਡਾ ਚਿਹਰਾ ਗੋਲ ਹੈ ਤਾਂ ਮੱਥਾ, ਚੀਕ ਬੋਨਸ ਤੇ ਚਿੰਨ ਏਰੀਏ ਤੇ ਸਕਿਨ ਟੋਨ ਤੋਂ ਹਲਕੇ ਫਾਊਂਡੇਸ਼ਨ ਦੀ ਵਰਤੋਂ ਕਰੋ। ਇਸ ਤੋਂ ਇਲਾਵਾ ਜੋ ਲਾਈਨ ਤੇ ਲਾਈਨਰ ਤੇ ਸਕਿਨ ਟੋਨ ਤੋਂ ਡਾਰਕ ਫਾਊਂਡੇਸ਼ਨ ਲਗਾਉਣ ਨਾਲ ਚਿਹਰਾ ਪਤਲਾ ਦਿਖਾਈ ਦਿੰਦਾ ਹੈ। ਨਾਲ ਹੀ ਅੱਖਾਂ ਤੇ ਡਾ ਡਾਰਕ ਆਈ ਸ਼ੈਡੋ, ਮਸਕਾਰਾ ਜਾਂ ਆਈਲਾਈਨਰ ਲਗਾਓ ਅਤੇ ਲਿਪ ਸ਼ੇਡ ਲਈ ਲਾਲ ਰੰਗ ਦੀ ਹੀ ਚੋਣ ਕਰੋ। ਹਾਂਜੀ, ਵੀਡੀਓ ਬਣਾਉਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੀ ਨਹੀਂ ਭੁੱਲਣਾ। ਹਾਂਜੀ, ਵੀਡੀਓ ਦੇਖਣ ਲਈ ਤੁਹਾਡਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਧੰਨਵਾਦ ਜੀ ਸਾਰਿਆਂ ਦਾ।